ਰਾਜਸਥਾਨ ਵਾਲਿਆਂ ਦਾ ਮੈਨੂੰ ਲੱਗਦਾ ਦਿਮਾਗ ਹਿੱਲ ਗਿਆ, ਟਿੱਬੇ ਲਾਈ ਜਾਂਦੇ ਆ। ਪੰਜਾਬ ਵਾਲਿਆਂ ਨੇ ਟਿੱਬੇ ਜਿਹੜੇ ਚੱਕੇ ਆ ਤੇ ਇਹ ਟਿੱਬੇ ਲਾਉਣ ਤੇ ਹੋ ਗਏ। ਹਉ ਟਿੱਬਾ ਲਾਇਆ ਪਿਆ, ਟਿੱਬਾ ਤੇ ਆਹ ਡੱਗ ਪੱਟੀ ਜਾਂਦੇ ਆ। ਚੱਕਰ ਕੀ ਹੈ, ਸਮਝ ਨਹੀਂ ਆ ਰਹੇ। ਸੂਰਤਗੜ੍ਹ ਕੋਲੇ ਫਿਰਦੇ ਆ ਬਈ, ਗੰਗਾਨਗਰ ਜ਼ਿਲ੍ਹੇ ਦੇ ਵਿੱਚ ਸੂਰਤਗੜ੍ਹ ਕੋਲੇ ਆ। ਆਹ ਟੋਆ ਪੱਟੀ ਜਾਂਦੇ ਆ, ਦਸ ਫੁੱਟ ਤਾਂ ਪੰਦਰਾਂ ਪੱਟਤਾ ਇਹਨਾਂ ਨੇ, ਹਜੇ ਲੱਗੇ ਪਏ ਆ। ਉਹ ਟਿੱਬਾ ਲਾਤਾ। ਬਾਈ ਕੀ ਕਰਦੇ ਆ? ਆਹ
ਬਾਈ ਆ ਡੈਮ ਬਣਾਈ ਜਾਂਦੇ ਆ ਡਿੱਗੀ।
ਹਾਂ, ਕਾਹਦੇ ਵਾਸਤੇ?
ਪਾਣੀ ਵਾਸਤੇ।
ਨਹੀਂ, ਪਾਣੀ ਵਾਸਤੇ ਮੋਟਰ ਲੱਗੀ ਤਾਂ ਹੈ ਤੁਹਾਡੇ ਵਾਹਣ 'ਚ।
ਮੋਟਰ ਤਾਂ ਲੱਗੀ ਹੈ ਬਾਈ, ਪਰ ਮੋਟਰ ਵਾਲਾ ਪਾਣੀ ਖਰਾਬ ਕਰਦਾ ਬਾਣ ਨੂੰ।
ਮੋਟਰ ਵਾਲਾ ਪਾਣੀ ਖਰਾਬ ਕਰਦਾ? ਨਹੀਂ ਯਾਰ, ਸਾਡੇ ਸਾਰੇ ਪੰਜਾਬ 'ਚ ਮੋਟਰ ਵਾਲਾ ਪਾਣੀ ਲੱਗਦਾ ਹੈ।
ਹਾਂ ਬਾਈ, ਬਾਣ ਨੂੰ ਖਰਾਬ ਕਰ। ਉਹ ਤੁਹਾਡੇ ਪੰਜਾਬ 'ਚ ਲੱਗਦਾ, ਸਾਡੇ ਵਾਲੇ ਇੱਥੇ ਹੈ ਨਾ ਪਾਣੀ ਘੱਟ ਹੈ ਵੈਸੇ। ਨਹਿਰ ਦਾ ਪਾਣੀ ਹੈ ਨਾ, ਉਹ ਘੱਟ ਹੈਗਾ।
ਹੂੰ ਇਹਦੇ 'ਚ ਫਿਰ ਤੁਸੀਂ ਪਾਉਂਗੇ ਕਿਹੜਾ ਪਾਣੀ?
ਨਹਿਰ ਦਾ, ਮੋਟਰ ਨਹਿਰ ਦਾ, ਦੋਨਾਂ ਦਾ ਮਿਕਸ ਕਰਕੇ ਪਾਵਾਂਗੇ।
ਤੇ ਫਿਰ ਇਹਦੇ 'ਚ ਕਾਹ ਤੋਂ ਰੱਖਣਾ ਹੈਗਾ? ਨਹਿਰ ਦਾ ਸਿੱਧਾ ਹੀ ਲਾ ਲਿਆ ਕਰੋ ਫਿਰ, ਇਹ ਪੱਟਣ ਦੀ ਕੀ ਲੋੜ ਆ ਤੁਹਾਨੂੰ?
ਬਾਈ ਸਿੱਧਾ ਆਏ ਆ ਨਾ, ਕਈ ਵਾਰੀ ਐ ਹੋ ਜਾਂਦਾ ਵੀ ਬਾਰਿਸ਼ ਹੋ ਜਾਂਦੀ ਹੈ, ਮੌਸਮ ਖਰਾਬ ਹੁੰਦਾ ਹੈ, ਉਦੋਂ ਫਿਰ ਪਾਣੀ ਸਿੱਧਾ ਡੋਲਣਾ ਪੈਂਦਾ ਉਹ।
ਹੂੰ ਅੱਛਾ, ਵੀ ਫਿਰ ਵਰਤੋਂ 'ਚ ਨਹੀਂ ਆਉਂਦਾ ਸਾਰਾ,
ਹਾਂ, ਵਰਤੋਂ 'ਚ ਨਹੀਂ ਆਉਂਦਾ ਵੀ ਫਸਲ ਨੂੰ ਚਾਹੀਦਾ ਹੀ ਨਹੀਂ ਪਾਣੀ, ਆਪਾਂ ਪਾਣੀ ਦੇਈ ਜਾਈਏ ਐਂ ਆਪਣੇ ਨਾਸਾਂ ਤੋਂ ਉੱਤੇ ਜਾਊਗਾ ਪਾਣੀ, ਫਿਰ ਕੀ ਹੋਊਗਾ, ਫਸਲ ਖਰਾਬ ਹੋਣੀ।
ਦੇਈ ਜਾਈਏ। ਹੁਣ ਹੁਣ ਤੁਸੀਂ ਸਟੋਰ ਕਰ ਰਹੇ ਹੋ ਪਾਣੀ ਨੂੰ, ਸਾਂਭ ਕੇ ਰੱਖੋਗੇ ਤੇ ਇਹਨੂੰ ਪੱਕਾ ਕਰੋਗੇ ਸਾਰਾ ਬਈ?
ਹਾਂ ਹਾਂ ਬਿਲਕੁਲ ਬਾਈ। ਬਾਈ ਹਾਂ, ਇਹਦੇ 'ਚ ਨਾ ਜਿਵੇਂ ਤਿਰਪਾਲ ਆਉਂਦਾ, ਕਾਗਜ਼ ਆਉਂਦਾ, ਉਹ ਸਰਕਾਰ ਨੇ ਪਾਸ ਕਰਿਆ ਸਾਡਾ, ਉਹ ਕਰਾਂਗੇ ਆਪਾਂ ਇਹਦੇ 'ਚ ਲਾਵਾਂਗੇ।
ਹਾਂ ਹਾਂ, ਅੱਛਾ, ਸਰਕਾਰ ਸਬਸਿਡੀ ਵੀ ਦਿੰਦੀ ਹੈ ਤੇ
ਹਾਂ, ਸਰਕਾਰ ਸਬਸਿਡੀ ਦਿੰਦੀ ਹੈ।
ਤੇ ਇਹਦੇ ਚ ਕਾਗਜ਼ ਪਾ ਕੇ ਫਿਰ ਕਾਗਜ਼ ਹੀ ਰੱਖੋਗੇ ਪੱਕਾ ਕਰਨਾ ਇਕੱਲੇ ਕਾਗਜ਼ ਨਾਲ?
ਕਾਗਜ਼ ਕਾਗਜ਼ ਹੀ ਬਾਈ, ਉਹਦੀ ਗਾਰੰਟੀ ਹੁੰਦੀ ਹੈ ਵੀ ਜਿਵੇਂ ਪੰਜ ਸਾਲ ਦੀ, ਦਸ ਸਾਲ ਦੀ, ਪੰਦਰਾਂ ਸਾਲ ਦੀ ਹੈ।
ਹਾਂ ਹਾਂ, ਆਇਆ ਆਪਾਂ ਗਾਂਹ ਨੂੰ ਵੀ ਮਾੜਾ ਜਿਹਾ ਦਿਖਾ ਦੇ।
ਹਾਂ
ਤੇ ਕਿੰਨਾ ਡੂੰਘਾ ਪੱਟੋਗੇ ਇਹਨੂੰ?
ਬਾਈ, ਡੂੰਘਾ ਹੁਣ ਸਤਾਰਾਂ ਤੋਂ ਉੱਤੇ ਹੀ ਹੋ ਜਾਊਗਾ।
ਸਤਾਰਾਂ ਫੁੱਟ। ਤੇ ਟੋਟਲ ਕਿੰਨੇ ਬਾਈ ਕਿੰਨੇ ਦਾ ਪੱਟ ਰਹੇ ਆ ਸਾਈਜ਼ ਇਹਦਾ?
ਹਾਂ, ਸਤਾਰਾਂ ਪਚਾਨਵੇਂ ਪਚਾਨਵੇਂ ਦਾ।
ਪਚਾਨਵੇਂ ਬਾਈ ਪਚਾਨਵੇਂ।
ਹਾਂ, ਟੋਟਲ ਹੋ ਜਾਊਗਾ।
ਅੱਛਾ, ਤੇ ਆਹ ਸਾਰੀ ਮਿੱਟੀ ਉੱਥੇ ਇਕੱਠੀ ਕਰਕੇ ਟਿੱਬਾ ਲਾ ਦੋਗੇ?
ਹਾਂ, ਇਕੱਠੀ ਕਰਕੇ ਟਿੱਬਾ।
ਮੈਂ ਤਾਂ ਪਹਿਲਾਂ ਸੋਚਿਆ, ਮੈਂ ਕਿਹਾ ਟਿੱਬਾ ਕੀ ਚੱਕਰ ਆ ਵੀ ਟਿੱਬੇ ਕਾਹ ਤੋਂ ਲਾਈ ਜਾਂਦੇ ਆ ਇਹ ਮਿੱਟੀ, ਚੰਗਾ ਭਲਾ ਵਾਹਣ ਆ।
ਅੱਛਾ
ਮੈਂ ਕਿਹਾ ਕੀ ਗੱਲ ਹੈਗੀ।
ਅੱਛਾ,
ਮੇਨ ਗੱਲ ਵੀ ਤੁਸੀਂ ਆਪਾਂ ਮੈਂ ਕਹਿ ਤਾਂ ਵੀ ਪਾਣੀ ਬਾਰੇ ਸੋਚਦੇ ਆ ਵੀ ਤੁਸੀਂ ਜਿਹੜਾ ਧਰਤੀ ਵਾਲਾ ਪਾਣੀ ਹੈ, ਤੁਸੀਂ ਕਹਿੰਦੇ ਵੀ ਬਚਿਆ ਰਹੇ, ਉਹ ਵਰਤਣਾ ਨਹੀਂ ਅਸੀਂ, ਹਨਾ?
ਹਾਂ, ਮੇਨ ਪਾਣੀ ਦਾ ਫੋਕਸ ਆਪਣਾ। ਹਾਂ ਹਾਂ, ਬਸ ਆਈ ਹਾਂ ਬਾਈ, ਮੇਨ ਆਈ ਹੈ ਵੀ ਧਰਤੀ ਦਾ ਪਾਣੀ ਹੈਗਾ ਨਾ ਜਿਹੜਾ, ਉਹ ਅੱਗੇ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਵਾਸਤੇ ਵੀ ਜ਼ਰੂਰੀ ਹੈ, ਠੀਕ ਹੈ।
ਉਹ ਤਾਂ ਵਰਤਣਾ ਨਹੀਂ ਚਾਹੁੰਦੇ। ਹੂੰ
ਤੇ ਆ
ਆਏ ਹਾਏ, ਆਹ ਗੱਲ ਬਹੁਤ ਬਹੁਤ ਵੱਡੀ ਗੱਲ ਕਹੀ ਹੈ ਭਰਾ ਨੇ।
ਹਾਂ ਜੀ ਜੀ
ਅਕਸ਼ੇ ਜਾਖੜ ਹੈ ਵੀਰ, ਹਨਾ? ਇਹ ਇਹਦਾ ਵੀ ਪੇਜ ਹੈਗਾ ਪਾਵਰ ਸਟ੍ਰੋਕ ਟਰੈਕਟਰ ਤੇ ਅਕਸ਼ੇ ਜਾਖੜ ਦੇ ਨਾਂ ਤੇ, ਬਾਗੜੀ ਦੇ ਵਿੱਚ ਵੀਡੀਓ ਬਣਾਉਣ ਵਾਲਾ ਪਹਿਲਾ ਯੂਟਿਊਬਰ ਹੈ ਬਾਈ।
ਹਾਂਜੀ ਹਾਂਜੀ, thank you thank you.
ਤੇ ਮੇਨ ਗੱਲ ਵੀ ਆਹ ਆਪਾਂ ਨੂੰ ਸਾਰਿਆਂ ਨੂੰ ਸਮਝਣੀ ਪਊਗੀ, ਸਿੱਖਣੀ ਪਊਗੀ ਵੀ ਪਾਣੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਆਪਾਂ ਛੱਡ ਕੇ ਜਾ ਰਹੇ ਹਾਂ ਜਾਂ ਨਹੀਂ, ਇਹ ਆਪਾਂ ਨੂੰ ਸੋਚਣੀ ਪਊਗੀ।
ਸਹੀ ਗੱਲ ਹੈ।
ਤੁਸੀਂ ਇਹ ਚੀਜ਼ ਸੋਚ ਲਈ ਵੀ ਧਰਤੀ ਵਾਲਾ ਨਹੀਂ ਵਰਤਣਾ, ਨਹਿਰ ਵਾਲੇ 'ਚ ਜਦੋਂ ਤਾਂ ਨਹਿਰ ਦੀ ਆਪਾਂ ਨੂੰ ਲੋੜ ਹੈ ਨਾ, ਆਪਾਂ ਸਿੱਧਾ ਵਰਤ ਲਓ, ਤੇ ਨਹੀਂ ਜਦੋਂ ਨਹਿਰ ਬੰਦ ਹੋਊ, ਆਪਣੇ ਕੋਲ ਸਟੋਰ ਪਿਆ ਹੋਊਗਾ, ਆਪਾਂ ਉਦੋਂ ਲਾ ਲਾਂਗੇ।
ਹਾਂ, ਬਸ ਸਿੱਧਾ ਵਰਤਣਾ। ਹਾਂ, ਉਦੋਂ ਲਾ ਲਾਂਗੇ।
ਵੀ ਆਪਾਂ ਮੁੱਕਦੀ ਗੱਲ ਵੀ ਤੁਸੀਂ ਸਾਰਾ ਸਾਲ ਸਾਰੀ ਫਸਲ ਨੂੰ ਨਹਿਰ ਵਾਲਾ ਪਾਣੀ ਦਿਓਗੇ।
ਪਾਣੀ ਪਾਣੀ ਆਪਣੇ ਕੋਲ ਹੋਊਗਾ ਜੇ ਆ ਹੈਗਾ ਨਾ ਬਣਿਆ ਡੈਮ
ਇਹ ਕਿੰਨੇ ਵਾਹਣ ਨੂੰ ਬਈ ਜੇ ਫੁੱਲ ਭਰ ਕਿੰਨੇ ਸਤਾਰਾਂ ਫੁੱਟ ਪੱਟ ਰਹੇ ਤੁਸੀਂ, ਕਿੰਨਾ ਵਾਹਣ ਪਾਲਦਾ ਕਰੂ?
ਆ ਬਾਈ। ਹਾਂ,
ਮਤਲਬ ਇੱਕ ਵਾਰੀ ਫੁੱਲ ਭਰ ਗਿਆ ਇਹ
ਇੱਕ ਵਾਰੀ ਫੁੱਲ ਭਰੇ ਤੋਂ ਆ ਪੂਰੀ ਲੈਣ ਪਈ ਤੇ ਐ ਬਾਰੀ ਤੋਂ ਲੱਗਦਾ ਆ ਤਿੰਨ ਵਿੱਘੇ, ਠੀਕ ਹੈ, ਦਸ ਦਸ ਵਿੱਘੇ ਦੀ ਹੈਗੀ ਆ ਪੂਰੀ।
ਕਿ ਕਿੰਨਾ ਵਾਹਣ ਵਾਹਣ ਦਸ ਵਿੱਘੇ ਦੀ।
ਹਾਂ, ਆ ਪੂਰਾ ਭਰਿਆ ਹੋਊਗਾ ਪੂਰੇ ਦਸ ਦੇ ਦਸ।
ਹਾਂ, ਦਸ ਵਿੱਘੇ ਪਾਲ ਦੂ ਇਹ।
ਹਾਂ, ਪਾਲ।
ਪਰ ਬਹੁਤ ਵੱਡੀ ਗੱਲ ਆ ਵੀ ਕਿਉਂਕਿ ਧਰਤੀ ਵਾਲਾ ਪਾਣੀ ਤੁਸੀਂ ਬਚਾਈ। ਨਾਲੇ ਇੱਕ ਹੋਰ ਚੀਜ਼ ਵੀ ਹੈ ਨਾ ਅਕਸ਼ੇ ਬਈ, ਤੁਸੀਂ ਇੱਧਰ ਵਰਤਦੇ ਆ, ਮੋਟਰ ਵਾਲਾ ਵੀ ਵਰਤਦੇ ਹੋਵੋਗੇ, ਨਹਿਰ ਵਾਲਾ ਵੀ, ਪਾਣੀ ਦਾ ਬਹੁਤ ਫਰਕ ਹੈ।
ਹਾਂ ਹਾਂ
ਕੱਸੀ ਵਾਲਾ ਤਾਂ ਆਪਾਂ ਘਿਓ ਕਹਿੰਦੇ ਆ, ਆਪਾਂ ਵੀ ਘਿਓ ਹੀ ਆ, ਵਰਦਾਨ ਹੀ ਹੈ।
ਹਾਂ, ਆਪਣਾ ਉਹ ਉਹ ਘਿਓ ਹੀ ਹੈ। ਉਹਨੂੰ ਹੈ ਨਾ, ਅਸੀਂ ਆਏ ਨਹੀਂ ਵੀ ਸਿੱਧਾ ਇਹਦੇ ਵਾਂਗੂ ਆਏ ਡੋਲਾਂਗੇ ਬਾਅਦ 'ਚ।
ਹਾਂ,
ਆਪਣੇ ਫੁਆਰਾ ਸਿਸਟਮ ਮੈਂ ਐਤਕੀ ਟਰਾਈ ਕਰਿਆ।
ਫੁਆਰਾ ਸਿਸਟਮ।
ਹਾਂ, ਤਿੰਨ ਕੁ ਵਿੱਘਿਆਂ ਦਾ ਲਿਆ ਕੇ ਟਰਾਈ ਕਰਿਆ ਮੈਂ ਆ ਨਰਮੇ ਦੀ ਫਸਲ 'ਤੇ, ਵਧੀਆ ਹੋਈ ਆਪਣੇ।
ਹਾਂ, ਕਿਹੜੀ ਫਸਲ ਤੇ ਫੁਆਰਾ ਸਿਸਟਮ ਹੈ?
ਹਾਂ, ਫੁਆਰੇ ਸਿਸਟਮ ਨਾਲ ਸਾਰੀ ਪਾਣੀ ਮੈਂ ਨਾ ਉਹਦੇ 'ਚ ਖਾਲ ਵੀ ਨਹੀਂ ਬਣਾਇਆ ਮੈਂ।
ਨਹੀਂ, ਊਂ ਪਾਣੀ ਫਿਰ ਲਾਉਂਦੇ ਹੀ ਨਹੀਂ, ਇੱਕ ਅੱਧਾ ਪਾਣੀ ਵੀ ਨਹੀਂ ਲਾਉਂਦੇ
ਨਹੀਂ ਬਾਈ, ਉਹਦੇ 'ਚ ਨਹੀਂ, ਉਹ ਕੁਛ ਵੀ ਨਹੀਂ ਲਾਉਂਦੇ, ਪਾਣੀ ਕੱਲਾ ਫੁਆਰੇ ਨਾਲ ਹੀ।
ਵੀ ਸਾ
ਹਾਂ, ਬਹੁਤ ਸਿਰੇ ਦੀ ਆਪਣੇ ਹੀ ਬਾਈ, ਆਪਣੇ ਹੀ ਕੰਮ ਹੋਇਆ ਇਸ ਏਰੀਏ 'ਚ, ਆਪਾਂ ਹੀ ਲੈ ਕੇ ਆਏ ਪਹਿਲਾਂ ਫੁਆਰਾ ਸਿਸਟਮ।
ਤੇ ਕਾਮਯਾਬ ਹੋ ਰੱਖੀ ਹੈ ਕਿਸੇ ਨੇ ਕੀਤੀ ਹੋ ਪਹਿਲਾਂ? ਅੱਛਾ ਜੀ, ਤੇ ਫਿਰ ਉਹਨਾਂ ਦਾ ਪਾਣੀ ਹੋਰ ਵੀ ਘੱਟ ਲੱਗੂਗਾ।
ਹਾਂ ਬਾਈ, ਤਾਂ ਹੀ ਬਣਾਈ ਜਾਂਦੇ ਆ। ਆ ਆਪਣੇ ਜਿੰਨੀ ਨਹਿਰ ਦੀ ਵਾਰੀ ਹੋਊਗੀ, ਇਹਦੇ 'ਚ ਪਾ ਕੇ ਸਿੱਧੀ ਫਿੱਟ ਕਰ ਦਿਆਂਗੇ ਪਾਈਪਾਂ, ਫੁਆਰਾ ਚੱਲੂ।
ਅੱਛਾ, ਤੇ ਇਹ ਇਹ ਜਿਹੜਾ ਡੱਗ ਪੱਟ ਰਹੇ ਆ, ਇਹ ਸਰਕਾਰੀ ਸਕੀਮ ਤਹਿਤ ਵੀ ਆਉਂਦਾ ਵੀ ਇਹ ਚ ਕੋਈ ਸਬਸਿਡੀ ਮਿਲਦੀ ਹੋਵੇ, ਵੀ ਸਰਕਾਰ ਕਹਿੰਦੀ ਹੋਵੇ ਵੀ ਇਹ ਚੀਜ਼ ਤੁਸੀਂ ਬਣਾਓ, ਹੈ ਐ ਸਿਸਟਮ?
ਹਾਂ ਹਾਂ ਹਾਂਜੀ ਹਾਂਜੀ, ਸੱਤਰ ਪਰਸੈਂਟ ਹੈਗਾ ਬਾਈ। ਜਿਵੇਂ ਇਹਦੇ 'ਚ ਚਾਰ ਲੱਖ ਆ ਜਾਊਗਾ।
ਕਿੰਨਾ ਖਰਚਾ ਆ ਰਿਹਾ ਬਈ ਇਹ ਤੇ? ਇਹਨੇ ਸਾਰੇ ਸਿਸਟਮ ਤੇ ਸਣੇ ਟਰੈਕਟਰ ਸਾਰਾ A to Z ਚਾਰ ਲੱਖ ਦਾ ਖਰਚਾ ਤੇ ਸਬਸਿਡੀ ਸੱਤਰ ਪਰਸੈਂਟ ਆ ਸਕਦੀ ਹੈ।
ਹਾਂ ਹਾਂ, ਸਾਰਾ ਚਾਰ ਲੱਖ ਦਾ ਖਰਚਾ ਆ ਸਕ ਆ ਜੂਗੀ, ਆ ਮਤਲਬ ਆਈ ਹੋਈ ਹੈ ਆਪਣੀ ਸਬਸਿਡੀ, ਪਾਸ ਹੋਇਆ।
ਤੁਹਾਡਾ ਪਾਸ ਹੋਇਆ ਹੋਇਆ।
ਜਿਵੇਂ ਉਹਨਾਂ ਨੂੰ ਬਣਾ ਕੇ ਦਿਖਾਤਾ, ਫੋਟੋ ਭੇਜਤੀ, ਆਪਣੀ ਪੇਮੈਂਟ ਆ ਜੂਗੀ ਖਾਤੇ 'ਚ।
ਹਾਂ ਹਾਂ, ਠੀਕ ਹੈ। ਤੇ ਬਾਈ ਚਲੋ ਆਪਣੇ ਏਰੀਆ ਦਾ ਹਰੇਕ ਦਾ ਫਰਕ ਹੁੰਦਾ ਨਾ, ਰਾਜਸਥਾਨ ਦਾ ਤੁਹਾਡਾ ਏਰੀਆ ਅੱਡ ਹੈ, ਪੰਜਾਬ ਵਾਲਾ ਹਿਸਾਬ ਕਿਤਾਬ ਅੱਡ ਹੈ।
ਆ ਸਿਸਟਮ ਬਿਲਕੁਲ।
ਜੇ ਮੈਂ ਤੁਹਾਡੇ ਇਸ ਮੁਤਾਬਕ ਚੱਲਾਂ, ਪੰਜਾਬ ਵਾਲਿਆਂ ਨੂੰ ਕੁਛ ਇਸ ਤਰ੍ਹਾਂ ਕਰਨਾ ਚਾਹੀਦਾ ਕਿ ਨਹੀਂ, ਵੀ ਨਹਿਰੀ ਪਾਣੀ ਤੇ ਥੋੜਾ ਡਿਪੈਂਡੈਂਸੀ ਵਧਾਉਣੀ ਚਾਹੀਦੀ ਹੈ?
ਹਾਂਜੀ ਹਾਂਜੀ, ਹੂੰ ਹੂੰ ਕਰਨਾ ਚਾਹੀਦਾ ਬਿਲਕੁਲ। ਹਾਂ ਬਾਈ, ਨਹਿਰੀ ਪਾਣੀ ਲਾਓ ਤੇ ਜ਼ਮੀਨਾਂ ਹੈ ਨਾ, ਜ਼ਮੀਨਾਂ ਵਾਪਸ ਸੁਧਰਨ ਲੱਗ ਜਾਣੀਆਂ। ਜਿਹੜਾ ਸ਼ੋਰਾ ਹੈ ਤੁਹਾਡੇ ਤੇ ਤੁਸੀਂ ਇੱਕ ਤਾਂ ਫਸਲਾਂ ਮੈਂ ਦੇਖਿਆ ਵੀ ਬਾਲਦੇ ਆ, ਝੋਨਾ ਅੱਗ ਲਾ ਦਿੰਦੇ ਆ, ਕਣਕਾਂ ਹਨਾ, ਉਹ ਉਹ ਚੀਜ਼ਾਂ ਨਹੀਂ ਕਰਨੀ ਚਾਹੀਦੀ।
ਹੂੰ, ਪਰਾਲੀ ਸਾੜਦੇ ਆ। ਹਾਂ ਹੂੰ
ਉਹਦੇ ਤੋਂ ਕੀ ਹੈ, ਕਰੜੀ ਹੁੰਦੀ ਹੈ ਜ਼ਮੀਨ।
ਹਾਂ, ਕੜੀ ਹੁੰਦੀ ਹੈ।
ਹੁਣ ਸਾਡੇ ਦੇਖ ਲਓ, ਤੁਹਾਡੇ ਫੋਰ ਬਾਈ ਫੋਰ ਟਰੈਕਟਰ ਹੀ ਚੱਲਦੇ ਆ ਉੱਥੇ, ਸਾਡੇ ਤੁਹਾਨੂੰ ਕੋਈ ਫੋਰ ਬਾਈ ਫੋਰ ਮਿਲਣਾ ਹੀ ਨਹੀਂ ਇੱਥੇ।
ਹਾਂ ਹਾਂ, ਹੈ ਹੀ ਨਹੀਂ, ਸਾਰੇ ਛੋਟੇ ਟਰੈਕਟਰ ਹੈ।
ਹਾਂ, ਆਹੀ ਚੱਕਰ ਹੈ ਵੀ ਜ਼ਮੀਨਾਂ ਜਿਵੇਂ ਸੀਗੀ ਨਾ ਪ੍ਰਕਿਰਤੀ ਦੀ, ਉਵੇਂ ਦੀ ਉਵੇਂ ਹੀ ਰਹਿਣ, ਪ੍ਰਕਿਰਤੀ ਦੇ ਨਾਲ ਕੋਈ ਖਿਲਵਾੜ ਨਹੀਂ।
ਹਾਂ, ਕੁਦਰਤ ਦੇ ਤੁਸੀਂ ਨੇੜੇ ਆ ਥੋੜੇ ਜਿਹੇ।
ਹਾਂ ਹਾਂ ਹਾਂ, ਬਸ ਮੇਨ ਆਹੀ ਹੈ, ਤੁਹਾਨੂੰ ਦਰਖਤ ਵੀ ਮਿਲਣਗੇ, ਠੀਕ ਹੈ।
ਠੀਕ। ਹਾਂ
ਮੇਨ ਤਾਂ ਆਹ ਦੇਖ ਲਓ ਜਿੱਥੇ ਵੀ ਹੈਗਾ ਨਾ।
ਹੂੰ, ਸਹੀ ਗੱਲ ਆ ਬਾਈ।
ਹਾਂ
ਆ ਕਣਕ ਬੀਜੀ ਹੋਈ ਆ, ਇੱਧਰ ਨਰਮਾ ਹੈ ਤੇ ਨਰਮੇ ਤੋਂ ਪਰੇ ਸਰੋਂ ਆ ਬਾਈ ਹੋਣਾ ਦੀ, ਤੇ ਕਾਫੀ ਵਧੀਆ ਬੰਦੇ ਖੇਤੀਬਾੜੀ ਕਰਦੇ ਆ।
ਹਾਂ,
ਤੇ ਬਾਈ ਮੇਨ ਇਹੀ ਆ ਵੀ ਬਾਈ ਵਾਲੀ ਗੱਲ ਸਹੀ ਆ ਵੀ ਬਾਈ ਆਪਾਂ ਪਾਣੀ ਨੂੰ ਜਿੰਨਾ ਹੋ ਸਕਦਾ ਬਚਾਈਏ, ਜੇ ਨਹਿਰੀ ਪਾਣੀ ਵਰਤਾਂਗੇ ਤਾਂ ਚੰਗੇ ਰਹਾਂਗੇ, ਆਪਣਾ ਧਰਤੀ ਵਾਲਾ ਬਚਿਆ ਰਹੂਗਾ।
ਬਿਲਕੁਲ। ਵੀ ਆਪਣੇ ਰੋਗ ਵੀ ਨਹੀਂ ਹੋਣਾ ਫਿਰ। ਨਹਿਰੀ ਨਹਿਰੀ ਪਾਣੀ ਹੈ ਨਾ, ਉਹਦੇ 'ਚ ਆਏਂ ਵੀ ਹੁਣ ਜਿਵੇਂ ਖੂਹ ਵਾਲਾ ਪਾਣੀ ਲਾਵਾਂਗੇ ਨਾ, ਖਾਦ ਦੀ ਜ਼ਰੂਰਤ ਪਊਗੀ ਆਪਾਂ ਨੂੰ, ਸਪਰੇਆਂ ਦੀ ਜ਼ਰੂਰਤ।
ਹਾਂ, ਹੂੰ, ਇਹਦੇ ਚ ਲੋੜ ਘੱਟ ਪਊ। ਹੂੰ
ਤੇ ਨਹਿਰ ਦਾ ਪਾਣੀ ਲੱਗੂਗਾ ਨਾ, ਉੱਥੇ ਖਾਦ ਵੀ ਘੱਟ ਪਾਉਣੀ ਪਊਗੀ ਆਪਾਂ ਨੂੰ, ਠੀਕ ਹੈ।
ਹੂੰ
ਸਭ ਰੋਗ ਕੋਈ ਆਉਣਾ ਨਹੀਂ ਫਸਲ 'ਚ, ਤਾਂ ਕਰਕੇ ਫਿਰ ਸਪਰੇਆਂ ਵੀ।
ਨਹਿਰ ਜਿਹੜੀ ਜਿਹੜਾ ਪਾਣੀ ਆਉਂਦਾ ਨਹਿਰੀ ਪਾਣੀ ਕਿੱਥੋਂ ਆਉਂਦਾ, ਕਿਹੜੀ ਨਹਿਰ ਕਿੱਥੋਂ ਆਉਂਦੀ ਹੈ ਇਹ,
ਹਾਂ ਹਾਂ, ਉਹ ਤੁਹਾਡੇ ਪੰਜਾਬ ਦੇ ਉਹ ਮਲੋਟ ਆ ਹੈਗੀ ਰਾਜ ਕਨਾਲ।
ਕਿਹੜੀ ਨਹਿਰ ਹੈ ਇਹ? ਰਾਜ ਕਨਾਲ, ਉਹਦੇ ਚੋਂ ਸਾਰਾ ਪਾਣੀ
ਹਾਂ, ਆਪਣੇ ਰਾਜ ਕਨਾਲ ਦਾ ਲੱਗਦਾ, ਇੱਧਰ ਗੰਗ ਕਨਾਲ ਦਾ।
ਗੰਗ ਕਨਾਲ ਦਾ, ਠੀਕ ਆ, ਉਹਨਾਂ ਚੋਂ ਪਾਣੀ ਆਉਂਦਾ।
ਹਾਂ ਹਾਂ,
ਠੀਕ ਹੈ। ਸੋ ਬਾਈ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਕੀਮਤੀ ਸੁਝਾਅ ਜ਼ਰੂਰ ਦੇ ਦਿਓ ਵੀ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਹੈ ਬਾਈ।
ਬਿਲਕੁਲ ਜੀ।
ਧੰਨਵਾਦ।